ਪੂਲੀ ਪਬਲਿਕ ਲਾਈਵ ਦੇਖਿਏ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪਿਛਲੇ 2 ਦਿਨਾਂ ਤੋਂ ਬਲੈਕਆਊਟ ਅਬਜ਼ਰਵ ਕੀਤਾ ਜਾ ਰਿਹਾ ਹੈ ਸ਼ਹਿਰ ਦੇ ਵਿੱਚ ਇਹਦੇ ਵਿੱਚ ਮੇਰੀ ਇੱਕੋ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਸ਼ਹਿਰ ਦੇ ਵਿੱਚ ਬਲੈਕਆਊਟ ਕੀਤਾ ਜਾਂਦਾ ਹੈ ਉਸ ਟਾਈਮ ਇਮੀਡੀਏਟਲੀ ਆਪਣੀ ਜਿੰਨੀਆਂ ਵੀ ਲਾਈਟਾਂ ਨੇ ਕਰਦੀਆਂ ਭਾਵੇਂ ਘਰ ਦੇ ਅੰਦਰ ਹੋਏ ਭਾਵੇਂ ਘਰ ਦੇ ਬਾਹਰ ਹੋਏ ਉਹ ਲਾਈਟਾਂ ਨੂੰ ਬੰਦ ਕਰਕੇ ਤੇ ਕਮਰਿਆਂ ਦੇ ਵਿੱਚ ਬੈਠਣਾ ਸਭ ਯਕੀਨੀ ਬਣਾਣ ਜਿਹੜੇ ਉਸ ਸਮੇਂ ਵਹੀਕਲ ਦੇ ਵਿੱਚ ਹੋਣ ਆਪਣੀ ਜਿਹੜੀ ਗੱਡੀ ਹੈ ਉਹਦੀ ਲਾਈਟ ਬੰਦ ਕਰ ਲੈਣ ਤੇ ਜਿਹੜਾ ਬਲੈਕਆਊਟ ਹੈ ਇਹਨੂੰ ਚੰਗੀ ਤਰ੍ਹਾਂ ਇਸ ਦੀ ਨਿਯਮਾਂ ਦੀ ਪਾਲਣਾ ਕਰਨ ਇੱਕ ਚੀਜ਼ ਬਹੁਤ ਜ਼ਰੂਰੀ ਹੈ ਕਿ ਇਸ ਦੇ ਦੌਰਾਨ ਸਭ ਤੋਂ ਸੇਫ ਏਰੀਆ ਤੁਹਾਡਾ ਆਪਣਾ ਘਰ ਹੈ ਤੁਹਾਡਾ ਆਪਣਾ ਕਮਰਾ ਹੈ ਤੁਸੀਂ ਉਹਦੇ ਵਿੱਚ ਬਿਲਕੁਲ ਸੇਫ ਹੋ ਕਿਸੇ ਗੱਲ ਦੀ ਘਬਰਾਣ ਦੀ ਜ਼ਰੂਰਤ ਨਹੀਂ ਹੈਗੀ ਹੈ ਇੱਕ ਚੀਜ਼ ਬੜੀ ਧਿਆਨ ਚ ਦੇਖਣ ਚਾਹੀ ਹੈ ਕਿ ਲੋਕੀ ਆਪਣੇ ਘਰ ਦੀਆਂ ਲਾਈਟਾਂ ਤਾਂ ਸਾਰੀਆਂ ਬੰਦ ਕਰ ਲੈਂਦੇ ਨੇ ਪਰ ਲੋਕਾਂ ਦੇ ਕਈ ਕੈਮਰਾਸ ਲੱਗੇ ਹੁੰਦੇ ਆ ਜਿਨ੍ਹਾਂ ਦੀਆਂ ਲਾਈਟਾਂ ਚੱਲ ਪੈਂਦੀਆਂ ਉਹ ਵੀ ਮੈਨੂੰ ਬੇਨਤੀ ਹੈ ਕਿ ਜੇ ਤੁਹਾਡੇ ਘਰ 'ਚ ਕੈਮਰੇ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਲਾਈਟਾਂ ਨੇ ਕੈਮਰੇ ਦੀਆਂ ਉਹਨਾਂ ਨੂੰ ਵੀ ਬੰਦ ਕੀਤਾ ਜਾਵੇ ਦੂਜੀ ਜਿਹੜੀ ਚੀਜ਼ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਕੁਝ ਸੋਸ਼ਲ ਮੀਡੀਆ ਪੋਸਟਸ ਲੋਕੀ ਪਾ ਰਹੇ ਸਕੇ ਕਿ ਫਲਾਨੀ ਥਾਂ ਤੇ ਕੁਝ ਐ ਚੀਜ਼ ਮਿਲੀ ਹੈ ਕੁਝ ਉਹ ਚੀਜ਼ ਮਿਲੀ ਹੈ ਦੇਖੋ ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਸਾਨੂੰ ਇਹੋ ਜੇ ਪੋਸਟਾਂ ਤੋਂ ਪਰਹੇਜ਼ ਕਰ आ, दूजी गल जे रूमर ने आते हैं सोशल मीडिया पर उन्होंने बिल्कुल विश्वास ना करो तो जेकर किसी भी चीज़ को लैके कोई कंसर्न है, है असी एक हैल्पलाइन नंबर जारी किया है आ, उस नंबर पर तुम कॉल करोड़ा कोई भी इशू हैगा तो लगता है कोई चीज़ साढ़े तक पहुँचनी चाहती है या तो कंसर्न है किसी चीज़ को लैके ती उस नंबर पर फोन करके अपने चीज़ा पूछ सकते हो तो मेरी एंड यही सारे बेनती करना चाहता हाँ कि प्लीज़ प्रशासन का सारे सपोर्ट करो ਤਾਂ ਕਿ ਇਹ ਜਿਹੜਾ ਟਾਈਮ ਹੈ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ ਤੇ ਆਪਾਂ ਕੋਆਪਰੇਸ਼ਨ ਕਰਕੇ ਚੰਗੇ ਤਰ੍ਹਾਂ ਟਾਈਮ